ਮੇਰਾ ਨਾਮ ਦੀਪਕ ਗੋਸਵਾਮੀ।
ਦੀਪਕ ਜੀ, ਕੀ ਪੂਰਾ ਮਾਮਲਾ ਹੈਗਾ ਤੇ ਤੁਹਾਡੇ ਕੌਣ ਲੱਗਦੇ ਨੇ?
ਆਈਡੀ ਦੀ ਆਈਡੀ ਦੀ
ਸਰ, ਇਹ ਮੇਰੀ ਬੇਟੀ ਨਾਲ ਮਾਰਪੀਟ ਹੋਈ ਸੀ। ਮੇਰੀ ਬੇਟੀ ਜੋ ਕਿ ਜੁਝਾਰ ਨਗਰ ਗਲੀ ਨੰਬਰ 6 'ਚ ਰਹਿੰਦੀ ਹੈ, ਉੱਥੇ ਉਸਦੇ ਹਸਬੈਂਡ ਵੱਲੋਂ ਉਹਨੂੰ ਕੁੱਟਿਆ ਗਿਆ। ਸਾਨੂੰ ਰਾਤ ਨੂੰ 12 ਵਜੇ ਫੋਨ ਆਉਂਦਾ ਹੈ ਪੜੋਸੀਆਂ ਵੱਲੋਂ ਕਿ ਤੁਹਾਡੀ ਬੇਟੀ ਨੂੰ ਬਹੁਤ ਮਾਰਿਆ ਗਿਆ ਹੈ। ਤੇ ਅਸੀਂ ਜਦ ਮੈਂ ਰਹਿੰਦਾ ਗੁਰੂ ਨਾਨਕ ਨਗਰ 8 ਨੰਬਰ ਗਲੀ ਦੇ ਵਿੱਚ, ਅਸੀਂ ਜਦ ਹਸਬੈਂਡ ਵਾਈਫ ਉੱਥੇ ਜਾ ਕੇ ਦੇਖਦੇ ਹਾਂ ਤਾਂ ਮੇਰੀ ਬੇਟੀ ਜਿਹੜੀ ਹੈ ਲਹੂ ਲੁਹਾਨ ਪੜੋਸੀਆਂ ਦੇ ਘਰ ਦੇ ਵਿੱਚ ਬੈਠੀ ਹੈ। ਜਦ ਕਿ ਇਨ ਬਿਟਵੀਨ ਉਸਦੇ ਮਾਂ-ਬਾਪ ਨੂੰ ਫੋਨ ਕੀਤਾ ਜਾਂਦਾ, ਬਾਪ ਨੂੰ ਫੋਨ ਕੀਤਾ ਜਾਂਦਾ ਮੇਰੀ ਵਾਈਫ ਵੱਲੋਂ ਕਿ ਤੁਹਾਡੇ ਬੇਟੇ ਨੇ ਮੇਰੀ ਬੇਟੀ ਨੂੰ ਬਹੁਤ ਮਾਰਿਆ, ਤਾਂ ਉਹ ਅੱਗੋਂ ਕਹਿੰਦਾ ਨਹੀਂ, ਐਸਾ ਕੁਛ ਨਹੀਂ ਹੋਇਆ, ਉਹਨੂੰ ਨਹੀਂ ਮਾਰਿਆ ਗਿਆ। ਅਸੀਂ ਜਦ ਜਾ ਕੇ ਦੇਖਦੇ ਹਾਂ ਤਾਂ ਉਸਦੇ ਮਾਂ ਤੇ ਬਾਪ ਵੀ ਉੱਥੇ ਹੀ ਹੁੰਦੇ ਨੇ। ਤੇ ਉਸ ਦੇ ਵਿੱਚ ਦੇਖ ਕੇ ਮੈਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ, ਜਿੱਥੇ ਮੈਂ ਉਹਨੂੰ ਬੋਲਦਾ ਵੀ ਬਹੁਤ ਜ਼ਿਆਦਾ। ਇਨ ਬਿਟਵੀਨ ਫਿਰ ਅਸੀਂ 108 ਐਂਬੂਲੈਂਸ ਨੂੰ ਫੋਨ ਕਰਦੇ ਹਾਂ ਤੇ 112 ਨੰਬਰ 'ਤੇ ਫੋਨ ਕੀਤਾ।
ਤੁਹਾਡੀ ਬੇਟੀ ਦਾ ਕੀ ਨਾਮ ਹੈ ਤੇ ਹੋਇਆ ਕੀ ਸੀਗਾ, ਕਿਸ ਚੀਜ਼ ਨੂੰ ਲੈ ਕੇ ਇਹ ਹੋਇਆ?
ਮੇਰੇ ਐਕਚੁਅਲੀ ਹਫਤਾ ਹਫਤਾ ਪਹਿਲਾਂ,
ਨਾਮ ਤੋਂ ਸ਼ੁਰੂ ਕਰੋ।
ਪਹਿਲਾਂ ਬੇਟੀ ਦਾ ਨਾਮ।
ਬੇਟੀ ਦਾ ਨਾਮ ਹੈ ਖੁਸ਼ੀ ਗੋਸਵਾਮੀ। ਹਫਤਾ ਪਹਿਲਾਂ ਬਾਜ਼ਾਰ ਦੇ ਵਿੱਚ ਉਸਦੇ ਖੁਸ਼ੀ ਗੋਸਵਾਮੀ ਦੇ ਹਸਬੈਂਡ ਨੇ, ਸਾਹਿਲ ਬਾਂਸਲ ਨੇ, ਉਹ ਆਪਣੇ 3 ਸਾਲ ਦੇ ਬੇਟੇ ਦੇ ਮੂੰਹ ਤੇ ਥੱਪੜ ਮਾਰਿਆ, ਕਿਸੇ ਕਾਰਨ ਕਰਕੇ ਵੀ ਉਹ ਛੇੜਛਾੜ ਦੁਕਾਨ 'ਚ ਕਰ ਰਿਹਾ ਸੀ, ਜਿਸ ਕਰਕੇ ਉਸਦਾ ਮੂੰਹ ਸੁੱਜ ਗਿਆ। ਉਸ ਕਰਕੇ ਉਸਨੂੰ ਸਾਰਿਆਂ ਨੇ ਟੋਕਿਆ, ਅਸੀਂ ਵੀ ਟੋਕਿਆ ਤੇ ਉਸ ਦੀ ਰੰਜਿਸ਼ ਉਹਨੇ ਰੱਖੀ ਹੋਈ ਸੀ। 5 ਦਿਨ ਤੋਂ ਬੇਟੀ ਸਾਡੇ ਘਰ ਹੀ ਰਹਿ ਰਹੀ ਸੀ, ਲੇਕਿਨ ਜਦੋਂ ਉਸ ਦਿਨ ਗਈ ਤਾਂ ਉਸਨੇ ਉਸ ਗੱਲ ਦੀ ਖੁੰਦਕ ਉਹਨੂੰ ਮਾਰ ਮਾਰ ਕੇ ਕੱਢੀ। ਜਿਸ ਜਿਸ ਹਿਸਾਬ ਸਿਰ ਕੁੜੀ ਨੇ ਸਾਨੂੰ ਦੱਸਿਆ, ਪਾਪਾ ਉਹਨੇ ਮੈਨੂੰ ਜਾਂਦੇ ਹੀ ਮੇਰੇ ਅੱਖ ਤੇ ਮੁੱਕਾ ਮਾਰਿਆ, ਜਿੱਥੇ ਉਸਦੇ 3 ਟਾਂਕੇ ਆਏ ਹੈ, ਨੀਚੇ ਅੱਖ ਦੇ ਨੀਚੇ ਦੀ ਉਹਦੇ ਫ੍ਰੈਕਚਰ ਆਇਆ ਹੈ। ਡਾਕਟਰ ਨੇ ਉਹਨਾਂ ਨੂੰ ਪੀਜੀਆਈ ਰੈਫਰ ਕੀਤਾ ਤੇ ਉਹ ਕਹਿੰਦੇ ਵੀ ਉਸ ਤੋਂ ਬਾਅਦ ਮੈਂ ਬੇਹੋਸ਼ ਹੋ ਗਈ, ਅਨਕੌਂਸ਼ੀਅਸ ਹੋ ਕੇ। ਉਸ ਤੋਂ ਬਾਅਦ ਵੀ ਮੈਨੂੰ ਇਵੇਂ ਲੱਗਦਾ ਉਹ ਮੈਨੂੰ ਮਾਰਦੇ ਰਹੇ। ਮੈਨੂੰ ਉਹਨੇ ਪਾਣੀ ਦੇ ਛਿੱਟੇ ਮਾਰੇ, ਮੈਂ ਜਦ ਹੋਸ਼ ਆਈ ਉਹਨੇ ਮੈਨੂੰ ਫੇਰ ਮਾਰਿਆ। ਮੈਂ ਬਾਹਰ ਭੱਜਣ ਦੀ ਕੋਸ਼ਿਸ਼ ਕੀਤੀ, ਉਹ ਕਹਿੰਦੇ ਮੈਨੂੰ ਵਾਪਸ ਖਿੱਚ ਕੇ ਲਿਆਇਆ, ਉਹਨੇ ਮੈਨੂੰ ਫੇਰ ਮਾਰਿਆ। ਕਹਿੰਦੇ ਉਸ ਤੋਂ ਬਾਅਦ ਮੈਨੂੰ ਪਤਾ ਨਹੀਂ ਮੇਰੇ ਨਾਲ ਕੀ ਹੋਇਆ ਕੀ ਨਹੀਂ ਹੋਇਆ।
ਕੀ ਪਹਿਲਾਂ ਵੀ ਮੈਟਰੀਮੋਨੀਅਲ ਕੋਈ ਡਿਸਪਿਊਟ ਚੱਲ ਰਿਹਾ ਸੀ ਆਪਸ ਦੇ ਵਿੱਚ ਕੋਈ ਵਿਆਹ ਨੂੰ ਲੈ ਕੇ?
ਹਲਕਾ ਫੁਲਕਾ ਜਿਵੇਂ ਚੱਲਦਾ ਰਹਿੰਦਾ, ਉਹ ਹਰ ਫੈਮਿਲੀ ਦਾ ਇਸ਼ੂ ਹੁੰਦਾ, ਇਹੋ ਜਿਹਾ ਸਾਨੂੰ ਕਦੀ ਨਹੀਂ ਕੁਛ ਲੱਗਿਆ ਵੀ। ਹਾਂ,
ਵਿਆਹ ਦੀ ਗੱਲ ਕਰੀਏ, ਕਿੰਨੇ ਸਾਲ ਹੋ ਗਏ ਇਹਨਾਂ ਦੇ ਵਿਆਹ ਨੂੰ?
4.5 ਸਾਲ ਹੋਏ ਆ ਵਿਆਹ ਨੂੰ, ਲਵ ਮੈਰਿਜ ਸੀ ਇਹਨਾਂ ਦੀ, ਇੱਕ ਬੇਟਾ ਇਹਨਾਂ ਕੋਲ।
ਬੱਚੇ ਕਿੰਨੇ? ਤੇ ਜਿਹੜੇ ਸਾਹਿਲ ਬੰਸਲ ਜੀ ਤੁਸੀਂ ਇਲਜ਼ਾਮ ਲਾ ਰਹੇ ਹੋ, ਉਹ ਕੀ ਕਰਦਾ?
ਉਹਨਾਂ ਦੀ ਬੋਨ ਬੈਡ ਦੀ ਏਜੰਸੀ ਸਪਲਾਈ ਹੈ।
ਕਿੱਥੇ?
ਇੱਥੇ ਗੁਰੂ ਨਾਨਕ ਨਗਰ ਵਗੈਰਾ ਏਰੀਏ 'ਚ।
ਤੇ ਹੁਣ ਉਹ ਕੀ ਸ਼ਹਿਰ ਦੇ ਵਿੱਚ ਨੇ ਜਾਂ ਪੁਲਿਸ?
ਸਾਨੂੰ ਇਸ ਬਾਰੇ ਕੁਛ ਨਹੀਂ ਪਤਾ ਕਿਉਂਕਿ ਅਸੀਂ ਤਦ ਦੇ ਹਸਪੀਟਲ ਦੇ ਵਿੱਚ ਬਿਜ਼ੀ ਹਾਂ।
ਤੁਸੀਂ ਕੋਈ ਕੰਪਲੇਂਟ ਲਿਖਾਈ ਹੈ?
ਕੰਪਲੇਂਟ ਅਸੀਂ ਲਿਖਾਈ ਹੈ 4 ਨੰਬਰ ਡਿਵੀਜ਼ਨ ਦੇ ਵਿੱਚ, ਕੱਲ੍ਹ ਬਿਆਨ ਹੋ ਚੁੱਕੇ ਨੇ
ਤੁਸੀਂ ਮੰਗ ਕੀ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜੀ, ਇਹੋ ਜਿਹੇ ਅਸਮਾਜਿਕ ਤੱਤਾਂ ਨੂੰ ਸਮਾਜ 'ਚ ਰਹਿਣ ਦਾ ਕੋਈ ਹੱਕ ਨਹੀਂ ਹੈ। ਜੋ ਕਾਨੂੰਨੀ ਬਣਦੀ ਕਾਰਵਾਈ ਹੈ, ਉਹ ਕੀਤੀ ਜਾਵੇ।
ਕੁੱਟਮਾਰ ਦੀ ਗੱਲ ਕਰੀਏ, ਤੁਹਾਡੀ ਬੇਟੀ ਨਾਲ ਗੱਲਬਾਤ ਹੋਈ ਹੋਏਗੀ, ਕਿਤਨੇ ਲੋਕ, ਇਕੱਲੇ ਤੁਹਾਡੇ ਜਵਾਈ ਨੇ ਮਾਰਿਆ ਕਿ ਹੋਰ ਵੀ ਬੰਦੇ ਸੀ ਨਾਲ?
ਦੇਖੋ ਜੀ, ਜਿਸ ਹਿਸਾਬ ਸੇ ਲੱਗਦਾ ਹੈ ਵੀ ਜਿਸ ਟਾਈਮ ਮੈਂ ਗਿਆ, ਉਸ ਟਾਈਮ ਮੈਂ ਸੱਚ ਹੀ ਬੋਲਾਂਗਾ ਵੀ ਮੈਨੇ ਨਹੀਂ ਦੇਖਿਆ ਵੀ ਉਸਦੇ ਸੱਸ ਸਹੁਰਿਆਂ ਨੇ ਮਾਰਦੇ ਹੋਏ, ਮੈਨੇ ਨਹੀਂ ਦੇਖਿਆ, ਲੇਕਿਨ ਉਹ ਕਹਿ ਰਹੀ ਹੈ ਵੀ ਉਹ ਵੀ ਵਿੱਚ ਇਨਵੋਲਵ ਸੀਗੇ ਇਸ ਚੀਜ਼ ਦੇ।
ਅੱਛਾ, ਉਹਨਾਂ ਨੇ ਵੀ ਮਿਲ ਕੇ ਕੁੱਟਿਆ।
ਪਹਿਲਾਂ ਵੀ ਇਸ ਤਰੀਕੇ ਦੀ ਵਾਰਦਾਤ ਕਦੀ ਹੋਈ ਸੀ, ਮਾਰ ਕੁੱਟੀ ਵਾਲੀ ਹੈ ਮਾਰ?
ਇਸ ਤੋਂ ਪਹਿਲਾਂ ਇੱਕ ਵਾਰ ਵਾਰਦਾਤ ਹੋਈ, ਕਿਉਂਕਿ ਇਹ ਵਿਆਹ ਤੋਂ ਸਿਰਫ 3-4 ਮਹੀਨੇ ਬਾਅਦ ਹੀ ਅਲੱਗ ਹੋ ਗਏ ਸੀ ਮਾਂ-ਬਾਪ ਤੋਂ, ਕਿਉਂਕਿ ਉੱਥੇ ਬਹੁਤ ਜ਼ਿਆਦਾ ਹੁੰਦਾ ਸੀ। ਉੱਥੇ ਇੱਕ ਵਾਰ ਇਹਨੇ ਸਾਨੂੰ ਕੰਪਲੇਂਟ ਕੀਤੀ ਸੀ, ਪਾਪਾ, ਵੀ ਗੈਸ ਦੀ ਪਾਈਪਲਾਈਨ ਨਿਕਲੀ ਹੋਈ ਸੀ, ਲੇਕਿਨ ਅਸੀਂ ਉਹਨੂੰ ਥੋੜ੍ਹਾ ਜਿਹਾ ਲਾਈਟਲੀ ਲੈਂਦੇ ਹੋਏ ਵੀ ਚਲੋ ਵੀ ਕਈ ਵਾਰ ਐਕਸੀਡੈਂਟਲੀ ਕੁਝ ਹੋ ਜਾਂਦਾ, ਵੀ ਨਹੀਂ ਹੋਇਆ ਹੋਣਾ।
ਕੀ ਅਰੇਂਜ ਮੈਰਿਜ ਸੀ ਜਾਂ ਲਵ ਮੈਰਿਜ?
ਇਹ ਲਵ ਮੈਰਿਜ ਸੀ। ਮੈਂ ਇਸ ਦੇ ਖਿਲਾਫ ਸੀ ਤੇ ਮੈਂ ਮੈਰਿਜ ਦੇ ਵਿੱਚ ਗਿਆ ਵੀ ਨਹੀਂ ਸੀ। ਮੈਂ ਕੁੜੀ ਨੂੰ ਬਹੁਤ ਸਮਝਾਇਆ ਸੀ ਵੀ ਇਹ ਮੁੰਡਾ ਸਹੀ ਨਹੀਂ ਹੈ, ਲੇਕਿਨ ਉਸ ਟਾਈਮ ਬੱਚੇ ਨਹੀਂ ਮੰਨੇ।
ਬੱਚੇ ਦੀ ਗੱਲ ਕਰੀਏ, ਬੱਚਾ ਹੁਣ ਤੁਹਾਡੇ ਕੋਲ ਹੈ?
ਬੱਚਾ ਇਸ ਟਾਈਮ ਸਾਡੇ ਕੋਲ ਹੈ।
ਹੁਣ ਕੀ ਕੰਡੀਸ਼ਨ ਹੈ?
ਬੇਟਾ। ਕੰਡੀਸ਼ਨ ਇਸ ਟਾਈਮ ਇਹ ਹੈ ਵੀ ਉਹ ਬੋਲ ਵੀ ਨਹੀਂ ਸਕਦੀ, ਤੁਰ ਵੀ ਨਹੀਂ ਸਕਦੀ, ਉਹ ਗਰਦਨ ਨਹੀਂ ਹਿਲਾ ਪਾ ਰਹੀ ਹੈ, ਉਹ ਅੱਖ ਨਹੀਂ ਖੋਲ ਪਾ ਰਹੀ ਹੈ।
ਹੁਣ ਇਹਨਾਂ ਨੂੰ ਪੀਜੀਆਈ ਰੈਫਰ ਕੀਤਾ ਗਿਆ?
ਉਹ ਪੀਜੀਆਈ ਰੈਫਰ ਕੀਤਾ ਹੋਇਆ ਜੀ।
ਹੁਣ ਮੰਗ ਕੀ ਕਰਦੇ ਹੋ ਤੁਸੀਂ?
ਮੈਂ ਆਪਣਾ ਢਾਬਾ ਉਹਦੇ ਵਿੱਚ ਮੈਨੇਜਰ ਹਾਂ।
ਤੇ ਮੰਗ ਕੀ ਕਰਦੇ ਹੋ?
ਮੰਗ ਕੀ ਕਰਦੇ ਹੋ, ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਮੰਗ ਸਰ, ਜੋ ਕਾਨੂੰਨੀ ਬਣਦੀ ਕਾਰਵਾਈ ਹੈ, ਉਹ ਪ੍ਰੋਪਰ ਕੀਤੀ ਜਾਵੇ, ਕੋਈ ਸਿਫਾਰਿਸ਼ ਨਾ ਚੱਲੇ, ਕੋਈ ਕੁਛ ਨਾ ਹੋਵੇ।
ਠੀਕ ਹੈ।
ਇਹੋ ਜਿਹੀ ਮੈਂ ਕਾਰਵਾਈ ਚਾਹੁੰਦਾ। ਮੈਂ ਇੱਕ ਚੀਜ਼ ਹੋਰ ਦੱਸਣੀ ਚਾਹੂੰਗਾ ਵੀ ਇਹਨੇ ਪ੍ਰੈਸ਼ਰ ਪਾਉਣਾ ਸ਼ੁਰੂ ਕਰਤਾ ਸੀਗਾ ਵੀ ਆਪਣੇ ਘਰਦਿਆਂ ਤੋਂ ਆਪਣੇ ਮਕਾਨ 'ਚੋਂ ਹਿੱਸਾ ਲੈ।
ਤੁਹਾਡੀ ਬੇਟੀ ਤੋਂ?
ਦਹੇਜ ਦੀ ਮੰਗ ਹੈ ਇਸ ਤਰੀਕੇ ਦੀ ਕੁਝ ਮੰਗ?
ਹਾਂਜੀ ਹਾਂ, ਇਹ ਚੀਜ਼ ਹੋਣੀ ਸ਼ੁਰੂ ਹੋ ਗਈ ਸੀ। ਅਸੀਂ ਇਸ ਤੋਂ ਇਲਾਵਾ ਅਸੀਂ ਆਪਣਾ ਜਿਹੜਾ ਇਹਨੂੰ ਜੇਵਰ ਦਿੱਤਾ ਹੋਇਆ ਸੀ, ਹੋਰ ਸਮਾਨ ਦਿੱਤਾ ਹੋਇਆ ਸੀ, ਉਹ ਇਹਨੇ ਮਥੂਟ ਵਗੈਰਾ 'ਚ ਰਖਵਾਇਆ ਹੋਇਆ। ਉਹ ਸਾਰੇ ਪੈਸੇ ਇਹ ਪਤਾ ਨਹੀਂ ਕਿੱਥੇ ਯੂਜ਼ ਕਰਦਾ।
ਜੇਵਰ ਦੀ ਗੱਲ ਕੀਤੀ ਹੈ ਤੁਸੀਂ ਕਿ ਜੇਵਰ ਕਿਤਨਾ ਹੋਏਗਾ ਟੋਟਲ?
ਜੇ ਜੇਵਰ ਦੀ ਮੈਂ ਗੱਲ ਕਰਾਂ ਤਾਂ 3 ਤੋਲੇ, 4 ਤੋਲੇ, ਕੁਛ ਅੰਦਾਜ਼ਾ ਮੈਂ ਦੱਸ ਸਕਦਾ ਲਗਭਗ।
ਕੋਈ ਮੰਗ ਕਰਦੇ ਸੀ ਤੁਹਾਨੂੰ ਬਾਰ-ਬਾਰ ਕੁਝ ਤੁਹਾਡੇ ਤੋਂ ਸਮਾਨ ਦੀ?
ਇਹ ਅਕਸਰ ਅਸੀਂ ਇਹਨਾਂ ਨੂੰ ਪੈਸੇ ਦੀ ਹੈਲਪ ਬਹੁਤ ਕੀਤੀ ਹੈ, ਜਿਵੇਂ ਵੀ ਜਦ ਵੀ ਜ਼ਰੂਰਤ ਹੁੰਦੀ ਹੈ ਤਾਂ ਇਹਨਾਂ ਨੂੰ ਪੈਸੇ ਦਿੰਦੇ ਰਹਿੰਦੇ ਸੀ। ਜਾਂ ਹੁਣ ਇੱਕ ਸਾਲ ਪਹਿਲਾਂ ਇਹਨਾਂ ਨੇ ਮਕਾਨ ਲਿੱਤਾ, ਉਸ ਬਿਆਨੇ ਦੇ ਵਿੱਚ ਅਸੀਂ ਪੈਸੇ ਦਿੱਤੇ ਹੈ ਇਹਨਾਂ ਨੂੰ।
ਮੰਗ ਕਰਦੇ ਸੀ। ਤੁਹਾਨੂੰ ਲੱਗਦਾ ਕਿ ਲੜਾਈ ਇਹ ਦਹੇਜ ਦਾ ਵੀ ਕਿਤੇ ਨਾ ਕਿਤੇ ਮਸਲਾ ਹੋ ਸਕਦੀ ਹੈ ਕਿ ਦਹੇਜ ਜਿਹੜਾ ਮੰਗ?
ਕਿਤਨੀ ਅਮਾਉਂਟ ਦਿੱਤੀ ਹੈ?
ਬਿਲਕੁਲ ਹੋ ਸਕਦਾ ਜੀ, ਇਹ ਬਿਲਕੁਲ ਕਾਰਨ ਹੋ ਸਕਦਾ ਹੈ। ਸਾਨੂੰ ਕਈ ਵਾਰ ਮਹਿਸੂਸ ਹੋਣ ਲੱਗ ਗਿਆ ਸੀ ਇਸ ਚੀਜ਼ ਦਾ ਵੀ ਇਹ ਇੱਕ ਪਲੈਨਿੰਗ ਦੇ ਨਾਲ ਅਲੱਗ ਹੋ ਕੇ ਆਇਆ ਸਾਡੇ ਕੋਲ, ਵੀ ਜਿਸ ਦੇ ਵਿੱਚ ਵੀ ਅਸੀਂ ਇਹਨੂੰ ਸੈੱਟ ਕਰੀਏ, ਮਕਾਨ ਦਾ ਕੁਝ ਕਰਕੇ ਦਈਏ, ਉਹ ਚੀਜ਼ ਹੈਗੀ ਹੈ।
ਹੁਣ ਜਿਹੜੀ ਮਕਾਨ ਦੀ ਗੱਲ ਕਰੀਏ, ਉਹ ਤੇ ਸਾਰੀ ਫੈਮਿਲੀ ਰਹਿ ਰਹੀ ਹੈ ਉਹਦੀ?
ਨਹੀਂ, ਇਹ ਇਕੱਲੇ ਰਹਿ ਰਹੇ ਸੀਗੇ।
ਇਹ ਇਕੱਲੇ ਰਹਿ ਰਹੇ?
ਠੀਕ ਹੈ।